ਮਕਸਦ ਕਿਸਾਨੀ ਕਾਨੂੰਨਾਂ ਦਾ ਕੀ ਸੀ ਕਿ ਵੱਡੇ ਉਦਯੋਗਪਤੀਆਂ ਨੂੰ, ਵੱਡੇ ਲੋਕਾਂ ਨੂੰ ਕਿਸਾਨਾਂ ਦੀ ਜ਼ਮੀਨਾਂ ਦੇਣੀਆਂ।
ਬਈ ਆ ਬੈਠਾ ਜੋ ਹੈਂਗਰੀ ਜੀ ਉਹਨੇ ਮਹਿੰਗੇ ਬਾਈ ਆ ਵੇਖ ਲਓ, ਸਾਰੇ ਹਿੱਲਦੇ ਜਾਂਦੇ ਆ। ਬੈਠੋ ਯਾਰ, ਕਮਾਲ ਹੈ ਕਿ ਤਿੰਨ ਚਾਰ ਘੰਟੇ ਧਰਨੇ ਜਿਹੜੇ ਬਹਿ ਸਕਦੇ, ਫਿਰ ਆਪਾਂ ਤੇਰੀ ਨਹੀਂ ਕੰਮਾਂ ਨੂੰ ਕੰਮ ਯਾਰ।
ਹੁਣ ਉਹ ਮਨਸੂਬਾ ਤੇ ਫੇਲ ਹੋ ਗਿਆ ਤੇ Punjab 'ਚ ਜਿਹੜੀ ਬੀ ਟੀਮ ਹੈ ਮੋਦੀ ਦੀ ਔਰ ਭਾਜਪਾ ਦੀ, AamAadmiParty, ਕੇਜਰੀਵਾਲ ਔਰ BhagwantMann, ਉਹਨਾਂ ਦੇ ਰਾਹੀਂ ਉਹੀ ਕੰਮ Land Pooling ਔਰ ਲੈਂਡ ਐਕੁਜੀਸ਼ਨ ਪਾਲਿਸੀ ਤਹਿਤ ਕਰਨਾ ਚਾਹੁੰਦੇ ਆ ਕਿ ਭਾਈ ਕਿਉਂਕਿ ਕਿਸਾਨਾਂ ਨੇ ਖੁਦ ਤੇ ਵੱਡੇ ਉਦਯੋਗਪਤੀਆਂ ਨੂੰ, ਵੱਡੇ ਬਿਲਡਰਾਂ ਨੂੰ ਜ਼ਮੀਨਾਂ ਨਹੀਂ ਦੇਣੀਆਂ।
ਬਹਿ ਜਾਓ ਸਾਰੇ, ਨਹੀਂ ਆ ਬੈਠੋ ਬਾਈ, ਤੁਸੀਂ ਵੀ ਬਹਿ ਜਾਓ ਯਾਰ। ਯਾਰ ਹੈਲੋ ਬਾਬਾ ਜੀ, ਬੈਠੋ ਯਾਰ। ਪ੍ਰੇਮ ਬਿਠਾ ਬਈ ਯਾਰ। ਸਰ ਜੀ ਆ ਬਹਿ ਜਾਓ, ਮਹਾਰਾਜ ਤੇਰੀ ਹੱਥ ਜੋੜ। ਸਮਰਾਲੇ ਦਾ ਸਾਡਾ ਬਲਾਕ ਪ੍ਰਧਾਨ ਹੋਵੇ ਜੋ ਬੈਠੇ ਆ, ਅੱਗੇ ਕੈਨੇਡਾ ਤੋਂ ਆਇਆ ਹੋਵੇ ਤੇ ਫਿਰ ਖੁੱਡੇ ਮੂੰਹ ਵਾਲੀ ਗੱਲ
ਉਪਜਾਊ ਜ਼ਮੀਨ ਹੈ, ਚੰਗੀ ਜ਼ਮੀਨ ਹੈ, ਕਿ ਭਾਈ ਸਰਕਾਰ ਉਹ ਜ਼ਮੀਨ ਲੈ ਲੇ, ਲੈ ਕੇ ਉਹਨਾਂ ਨੂੰ ਹੀ ਦੇ ਦੇ। ਤੇ ਚੋਰ ਮੋਰੀ ਰਾਹੀਂ ਉਹੀ ਕਾਨੂੰਨਾਂ ਨੂੰ ਅੱਜ Punjab 'ਚ ਲਾਗੂ ਕਰਨ ਦੀ ਕੋਸ਼ਿਸ਼
ਤੁਹਾਡੇ ਕਹਿਣ ਦਾ ਤੁਹਾਡੇ ਕਹਿਣ ਦਾ ਮਤਲਬ ਭਾਰਤੀ ਜਨਤਾ ਪਾਰਟੀ ਦੇ ਕਹਿਣ ਤੇ ਹੋ ਰਿਹਾ ਸਾਰਾ ਕੁਝ ਇਹ?
ਨਾ ਟੋਟਲ ਫਿਰ ਅੱਗੇ ਤੇ ਮੈਂ ਬੋਲ ਕੇ
ਉਹਨਾਂ ਦਾ ਹੀ ਏਜੰਡਾ ਹੈ ਜੀ, ਉਹਨਾਂ ਦੀ ਬੀ ਟੀਮ ਹੈ। ਅੱਜ Punjab 'ਚ ਜੋ ਸਾਰਾ ਕੁਝ ਹੋ ਰਿਹਾ, ਉਹਨਾਂ ਦੇ ਰਾਹੀਂ ਤੇ ਹੋ ਰਿਹਾ।
ਸ਼ਹਿਰੀਕਰਨ ਦੀ ਲੋੜ ਸੀਗੀ, ਤੁਹਾਨੂੰ ਕੀ ਲੱਗਦਾ ਹੈ ਇਹ ਜੋ ਕਿ
ਮੈਂ ਆਪਾਂ ਲੁਧਿਆਣੇ ਸ਼ਹਿਰ ਦੇ ਵਿੱਚ ਬੈਠੇ ਆ, ਵਿੱਚ ਖੜੇ ਆ, ਸਭ ਤੋਂ ਮਹਿੰਗੇ ਇਲਾਕੇ 'ਚ ਖੜੇ ਆ ਜੀ। ਮੇਰਾ ਇੱਕ ਸਵਾਲ ਹੈ ਕਿ ਆਪਾਂ ਆਸ-ਪਾਸ ਜਿਹੜੇ ਲੋਕ ਰਹਿੰਦੇ ਆ, ਉਹਨਾਂ ਕੋਲ ਚੱਲ ਜਾਂਦੇ ਆ। ਉਹਨਾਂ ਨੇ AamAadmiParty ਦੇ ਐਮਐਲਏ ਜਿਤਾਏ ਸੀ ਦੋ ਹਜ਼ਾਰ ਬਾਈ 'ਚ। ਉਹਨਾਂ ਨੂੰ ਪੁੱਛ ਲੈਂਦੇ ਕਿ ਭਾਈ ਜੋ ਤੁਹਾਡੀਆਂ ਆਸਾਂ ਸੀ ਕਿ ਉਸ ਤਰੀਕੇ ਨਾਲ ਇੱਥੇ ਤੁਹਾਡੇ ਇੱਥੇ ਜਿਹੜੇ ਬੁਨਿਆਦੀ ਢਾਂਚੇ 'ਚ ਸੁਧਾਰ ਹੋਣਾ ਸੀ, ਹੋ ਗਿਆ? ਤੁਸੀਂ ਪਿੰਡਾਂ ਵਾਲਿਆਂ ਨੂੰ ਪੁੱਛ ਲਓ।
ਖਿਲਾਫ ਧਰਨਾ ਦਿੱਤਾ ਹੈ।
ਤੇ ਇਹ ਤੇ ਗੱਲ ਕੀ ਹੈ ਕਿ ਜਿਹੜੇ ਸ਼ਹਿਰ ਮੌਜੂਦਾ ਨੇ, ਜਿਹੜੇ ਕਸਬੇ ਨੇ, ਪਿੰਡ ਨੇ, ਭਾਈ ਉਹਨਾਂ ਨੂੰ ਤਾਂ ਚੱਜ ਨਾਲ ਸਹੂਲਤਾਂ ਦੇ ਨਹੀਂ ਪਾਏ।
ਮੈਂ ਗੱਲ ਬਾਬਾ ਬੰਦਾ ਬਹਾਦਰ ਦੀ ਵੀ ਕਰਾਂਗਾ। ਤਿੰਨ ਸਤੰਬਰ ਸਤਾਰਾਂ ਸੌ ਅੱਠ ਨੂੰ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਨਾਲ
ਸ਼ਹਿਰਾਂ 'ਚ ਦਸ ਮਿੰਟ ਮੀਂਹ ਪੈ ਜੇ ਹੜ੍ਹ ਆ ਜਾਂਦੇ ਆ ਜੀ, ਉਹ ਮਸਲਾ ਹੱਲ ਨਹੀਂ ਕੀਤਾ, ਤੁਸੀਂ ਨਵੇਂ ਸ਼ਹਿਰ ਵਸਾਉਣ ਤੁਰ ਗਏ ਹੋ।
ਬਾਬਾ ਬੰਦਾ ਸਿੰਘ ਬਹਾਦਰ
ਗੱਲ ਕਰਦੇ ਸੀ ਭ੍ਰਸ਼ਟਾਚਾਰ ਖਤਮ ਕਰਨ ਦੇ, ਅੱਜ ਭ੍ਰਸ਼ਟਾਚਾਰ ਦਾ ਕੀ ਹਾਲਾਤ ਹੈ? ਅੱਜ Punjab ਦੀ ਕਾਨੂੰਨ ਵਿਵਸਥਾ ਕੀ ਹੈ?
ਸਮਾਣਾ ਸਢੌਰਾ ਜਿੱਤਦੇ ਹੋਏ ਬਾਰਾਂ ਮਈ ਸਤਾਰਾਂ ਸੌ ਦਸ ਨੂੰ ਸਰਹੰਦ ਫਤਿਹ ਕਰਕੇ ਚੌਦਾਂ ਮਈ ਤੋਂ ਸਰਹੰਦ ਤੇ ਫਤਿਹ ਦਾ ਝੰਡਾ ਲਹਿਰਾਉਂਦੇ ਨੇ।
ਇਹ ਤੇ Punjab ਨੂੰ ਇੱਕ ਬਰਬਾਦੀ ਦੇ ਰਾਹ ਤੇ ਇਹਨਾਂ ਨੇ ਤੋਰਤਾ ਹੈ। ਇਹ ਰਾਜਨੀਤਿਕ ਲੜਾਈ ਨਹੀਂ ਹੈ, AamAadmiParty ਦੇ ਖਿਲਾਫ ਦੀ ਲੜਾਈ, Punjab ਨੂੰ ਬਚਾਉਣ ਦੀ ਲੜਾਈ ਹੈ।
ਅੱਜ Congress ਪਾਰਟੀ ਵੱਲੋਂ Land Pooling ਦੇ ਖਿਲਾਫ ਲੁਧਿਆਣਾ ਵਿਖੇ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਤੇ ਇੱਥੇ ਖਾਸ ਤੌਰ ਤੇ ਕਾਮਿਲ ਅਮਰ ਸਿੰਘ ਪਹੁੰਚ ਰਹੇ, ਹਲਕਾ ਰਾਏਕੋਟ ਤੋਂ Congress ਪਾਰਟੀ ਦੇ ਇੰਚਾਰਜ ਨੇ, ਗੱਲਬਾਤ ਕਰਾਂਗੇ। ਕਾਮਿਲ ਜੀ, ਕਿਵੇਂ ਦੇਖਦੇ ਹੋ, ਤੁਹਾਡੀ ਅ, ਅ, ਜਿਹੜੀ ਰਾਜਨੀਤੀ ਹੈ ਉਹ ਜ਼ਿਆਦਾਤਰ ਪਿੰਡਾਂ ਨਾਲ ਰਿਲੇਟਡ ਹੈਗੀ ਆ, ਪਿੰਡਾਂ ਦੇ ਲੋਕ ਕੀ ਕਹਿੰਦੇ ਨੇ ਇਸ ਪਾਲਿਸੀ ਨੂੰ?
ਦੇਖੋ ਧੁੰਨਾ ਸਾਹਿਬ, ਗੱਲ ਇਹ ਹੈ, ਤੁਹਾਨੂੰ ਯਾਦ ਹੋਊਗਾ ਕਿ ਸਾਲ ਦੋ ਹਜ਼ਾਰ ਵੀਹ ਚ ਜਦੋਂ ਕਰੋਨਾ ਦੀ ਮਹਾਮਾਰੀ ਚੱਲ ਰਹੀ ਸੀ, ਤਦ ਮੋਦੀ ਸਰਕਾਰ ਨੇ ਤਿੰਨ ਕਾਲੇ ਕਿਸਾਨੀ ਕਾਨੂੰਨ ਪਹਿਲੀ ਆਰਡੀਨੈਂਸ ਰਾਹੀਂ, ਫਿਰ ਸਤੰਬਰ ਚ ਲੋਕ ਸਭਾ ਚ ਉਹਨਾਂ ਨੂੰ ਪਾਸ ਕੀਤਾ ਸੀ।
ਬਾਈ ਜੀ, ਆਪ ਗੁਰਮੀਤ ਜੀ ਜਿਹੜੇ ਤੁਹਾਡੇ ਪਿੱਛੇ ਖੜੇ, ਇਹਨਾਂ ਨੂੰ ਸਮਝਾਓ, ਇਹਨਾਂ ਨੂੰ ਕਿਉਂ ਇਹ ਕਰਦੇ ਸਾਰੇ? ਕਿਸੇ ਦਾ ਕੋਈ ਪੀਏ ਹੈ, ਕਿਸੇ ਦਾ ਕੋਈ ਬਿੱਟੂ ਹੈ, ਕਿਸੇ ਦਾ ਕੋਈ ਗਨਮੈਨ ਹੈ। ਯਾਰ ਮਾੜਾ ਮੋਟਾ ਲਿਹਾਜ਼ ਕਰੋ ਯਾਰ।
ਸਾਰਾ Punjab ਇਕਜੁੱਟ ਹੋਇਆ ਔਰ ਪਿਛਲੇ ਗਿਆਰਾਂ ਸਾਲਾਂ 'ਚ ਕੱਲਾ ਇੱਕ ਉਦਾਹਰਣ ਹੈ ਕਿ ਜਦੋਂ ਮੋਦੀ ਔਰ ਭਾਜਪਾ ਨੇ ਪੈਰ ਪਿੱਛੇ ਪੁੱਟੇ ਔਰ Punjab ਦੇ ਲੋਕਾਂ ਨੇ ਤਿੰਨ ਕਿਸਾਨੀ ਕਾਨੂੰਨ ਰੱਦ ਕਰਵਾਏ।
ਲੱਕੀ ਜੀ ਬੈਠੋ ਮਹਾਰਾਜ, ਪਲੀਜ਼ ਪਲੀਜ਼ ਭਾਈ। Punjab ਸਰਕਾਰ ਦਲਵੀਰ ਸਿੰਘ ਬੈਠੇ ਆਪ, ਦਲਵੀਰ ਸਾਹਿਬ
ਹੁਣ ਦੇਖੋ ਗੱਲ ਕੀ ਹੈ, ਮਕਸਦ ਕਿਸਾਨੀ ਕਾਨੂੰਨਾਂ ਦਾ ਕੀ ਸੀ ਕਿ ਵੱਡੇ ਉਦਯੋਗਪਤੀਆਂ ਨੂੰ, ਵੱਡੇ ਲੋਕਾਂ ਨੂੰ ਕਿਸਾਨਾਂ ਦੀ ਜ਼ਮੀਨਾਂ ਦੇਣੀਆਂ।
ਬਈ ਆ ਬੈਠਾ ਜੋ ਹੈਂਗਰੀ ਜੀ ਉਹਨੇ ਮਹਿੰਗੇ ਬਾਈ ਆ ਵੇਖ ਲਓ, ਸਾਰੇ ਹਿੱਲਦੇ ਜਾਂਦੇ ਆ। ਬੈਠੋ ਕਮਾਲ ਦੇ ਤਿੰਨ ਚਾਰ ਘੰਟੇ ਧਰਨੇ ਜਿਹੜੇ ਕਹਿ ਸਕਦੇ, ਫਿਰ ਆਪਾਂ ਕਰੀ ਬੈਠੇ ਕੰਮਾਂ ਨੂੰ ਕੰਮ ਯਾਰ।
ਹੁਣ ਉਹ ਮਨਸੂਬਾ ਤੇ ਫੇਲ ਹੋ ਗਿਆ ਤੇ Punjab 'ਚ ਜਿਹੜੀ ਬੀ ਟੀਮ ਹੈ ਮੋਦੀ ਦੀ ਔਰ ਭਾਜਪਾ ਦੀ, AamAadmiParty, ਕੇਜਰੀਵਾਲ ਔਰ BhagwantMann, ਉਹਨਾਂ ਦੇ ਰਾਹੀਂ ਉਹੀ ਕੰਮ Land Pooling ਔਰ ਲੈਂਡ ਐਕੁਜੀਸ਼ਨ ਪਾਲਿਸੀ ਤਹਿਤ ਕਰਨਾ ਚਾਹੁੰਦੇ ਆ ਕਿ ਭਾਈ, ਕਿਉਂਕਿ ਕਿਸਾਨਾਂ ਨੇ ਖੁਦ ਤੇ ਵੱਡੇ ਉਦਯੋਗਪਤੀਆਂ ਨੂੰ, ਵੱਡੇ ਬਿਲਡਰਾਂ ਨੂੰ ਜ਼ਮੀਨਾਂ ਨਹੀਂ ਦੇਣੀਆਂ।
ਬਹਿ ਜਾਓ ਸਾਰੇ ਨਹੀਂ ਆ ਬੈਠੋ ਬਾਈ, ਤੁਸੀਂ ਵੀ ਬਹਿ ਜਾਓ ਯਾਰ। ਯਾਰ ਹੈਲੋ ਬਾਬਾ ਜੀ, ਬੈਠੋ ਯਾਰ। ਪ੍ਰੇਮ ਬਿਠਾ ਬਈ ਬੰਦਿਆਂ ਨੂੰ ਸਾਰੇ। ਸਰਦੀ ਆ, ਬਹਿ ਜਾਓ। ਮਹਾਰਾਜ ਮੇਰੀ ਹੱਥ ਜੋੜ ਸਮਰਾਲੇ ਦਾ ਸਾਡਾ ਬਲਾਕ ਪ੍ਰਧਾਨ ਹੋਵੇ ਜੋ ਬੈਠੇ ਨਾ ਤੇ ਕੈਨੇਡਾ ਤੋਂ ਆਇਆ ਹੋਵੇ ਤੇ ਫਿਰ ਬੁੱਢੇ ਮੂੰਹ ਵਾਲੀ ਗੱਲ।
ਉਪਜਾਊ ਜ਼ਮੀਨ ਹੈ, ਚੰਗੀ ਜ਼ਮੀਨ ਹੈ, ਕਿ ਭਾਈ ਸਰਕਾਰ ਉਹ ਜ਼ਮੀਨ ਲੈ ਲੇ, ਲੈ ਕੇ ਉਹਨਾਂ ਨੂੰ ਹੀ ਦੇ ਦੋ। ਤੇ ਚੋਰ ਮੋਰੀ ਰਾਹੀਂ ਉਹੀ ਕਾਨੂੰਨਾਂ ਨੂੰ ਅੱਜ Punjab 'ਚ ਲਾਗੂ ਕਰਨ ਦੀ ਕੋਸ਼ਿਸ਼।
ਉਹ ਸਾਥੀਓ, ਆਪਾਂ ਨੇ ਹੋਰ ਨਾ ਟੋਟਲ ਉਹ ਗਾਣੇ ਬੁਲਾਓ, ਫਿਰ ਅਖੀਰ ਤੇ ਮੈਂ ਬੋਲ
ਤੁਹਾਡੇ ਕਹਿਣ ਦਾ ਮਤਲਬ ਭਾਰਤੀ ਜਨਤਾ ਪਾਰਟੀ ਦੇ ਕਹਿਣ ਤੇ ਹੋ ਰਿਹਾ ਸਾਰਾ ਕੁਝ ਇਹ?
ਉਹਨਾਂ ਦਾ ਹੀ ਏਜੰਡਾ ਹੈ ਜੀ, ਉਹਨਾਂ ਦੀ ਬੀ ਟੀਮ ਹੈ।
ਕੇ ਤੇ
ਅੱਜ Punjab 'ਚ ਜੋ ਸਾਰਾ ਕੁਝ ਹੋ ਰਿਹਾ, ਉਹਨਾਂ ਦੇ ਰਾਹੀਂ ਤੇ ਹੋ ਰਿਹਾ ਔਰ ਇਹ ਉਹਨਾਂ ਦਾ ਏਜੰਡਾ ਆ, ਉਹੀ ਲਾਗੂ ਕਰ ਰਹੇ ਆ।
ਚਲੋ ਜ਼ਿਆਦਾ ਹੋ ਜਾਊਗਾ ਕੰਮ। ਇਹ ਮਲਕੀਤ ਬੇਟੀ ਨੇ ਤਾਂ ਧਰਨਾ ਰੱਖਦਾ। ਜ਼ੋਰਦਾਰ ਤਾਲੀਆਂ ਸਰਦਾਰ ਬਲਬੀਰ ਸਿੰਘ ਸਿੱਧੂ ਨੇ ਇੱਕੀ ਤਰੀਕ ਨੂੰ ਮੋਹਾਲੀ ਆਪਣਾ ਕਿਸਾਨ Land Pooling ਤੇ ਧਰਨਾ।
ਸਰਕਾਰ ਕਹਿ ਰਹੀ ਹੈ ਵੀ ਸ਼ਹਿਰੀਕਰਨ ਹੋ ਰਿਹਾ, ਬੇਲੋੜਾ ਵਿਰੋਧ, ਜਿਹੜੀ ਪੋਲੀਟੀਕਲ ਪਾਰਟੀਆਂ ਵਿਰੋਧ ਕਰ ਰਹੀਆਂ ਨੇ, ਬੇਲੋੜਾ ਵਿਰੋਧ ਦਾ ਵਿਰੋਧ ਨਹੀਂ ਹੋਣਾ ਚਾਹੀਦਾ।
ਜ਼ੋਰਦਾਰ ਤਾਲੀਆਂ ਬਈ।
ਦੇਖੋ, ਗੱਲ ਇਹ ਆ, AamAadmiParty ਨੂੰ ਛੱਡ ਕੇ ਹਰ ਇੱਕ ਹੋਰ ਰਾਜਨੀਤਿਕ ਦਲ Punjab ਦਾ, ਸਾਰੇ ਜਥੇਬੰਦੀਆਂ, ਆਮ ਲੋਕ ਪਿੰਡਾਂ ਦੇ ਸਾਰੇ ਇਹਦੇ ਉਲਟ ਨੇ।
ਇਹ ਹੁਣ ਖਤਮ ਨਹੀਂ ਕਰਨਾ। ਇੱਕੀ ਤਰੀਕ ਨੂੰ ਟੋਟਲ ਮੈਂਬਰ ਆਫ ਪਾਰਲੀਮੈਂਟ ਸੁਖਜਿੰਦਰ ਰੰਧਾਵਾ ਜੀ ਪਾਰਲੀਮੈਂਟ ਦਾ ਧਰਨਾ, ਇਹ ਐਮਪੀ ਸਾਹਿਬ ਅਮਰ ਸਿੰਘ ਜੀ ਪਾਰਲੀਮੈਂਟ ਚੋਂ ਉਹ ਧਰਨਾ ਅਟੈਂਡ
ਕੀ ਗੱਲਾਂ ਕਰਦੇ ਆ?
ਪਿੰਡਾਂ ਦੇ ਵਿੱਚ ਕੀ ਰਾਏ ਹੈਗੀ ਆ, ਕਿਸਾਨਾਂ ਦੀ ਰਾਏ ਕੀ ਹੈ ਇਹਦੇ ਵਿੱਚ ਖਾਸ ਤੌਰ ਤੇ?
ਕਰਕੇ ਫੇਰ ਧਰਨਾ। ਬਹੁਤ
ਕਿਸਾਨਾਂ ਦੀ ਰਾਏ
ਹਾਂਜੀ,
ਮਿਹਰਬਾਨੀ ਜੀ।
ਕਿਸਾਨਾਂ ਦੀ ਰਾਏ ਕੀ ਹੈ ਇਸ ਨੂੰ ਲੈ ਕੇ ਜੀ?
ਨਹੀਂ, ਇੱਕ ਵੀ ਕਿਸਾਨ ਆਪਣੀ ਇੱਕ ਇੰਚ ਵੀ ਜ਼ਮੀਨ ਸਰਕਾਰ ਨੂੰ ਦੇ ਕੇ ਰਾਜੀ ਨਹੀਂ।
ਜੀ, ਸ਼ਹਿਰੀਕਰਨ ਦੀ ਲੋੜ ਸੀਗੀ, ਤੁਹਾਨੂੰ ਕੀ ਲੱਗਦਾ ਹੈ ਇਹ ਜੋ ਕਿ
ਮੈਂ ਆਪਾਂ ਲੁਧਿਆਣੇ ਸ਼ਹਿਰ ਦੇ ਵਿੱਚ ਬੈਠੇ ਆ, ਵਿੱਚ ਖੜੇ ਆ, ਸਭ ਤੋਂ ਮਹਿੰਗੇ ਇਲਾਕੇ 'ਚ ਖੜੇ ਆ ਜੀ।
ਜੀ
ਮੇਰਾ ਇੱਕ ਸਵਾਲ ਹੈ ਕਿ ਆਪਾਂ ਆਸ-ਪਾਸ ਜਿਹੜੇ ਲੋਕ ਰਹਿੰਦੇ ਆ, ਉਹਨਾਂ ਕੋਲ ਚੱਲੇ ਜਾਂਦੇ ਆ, ਉਹਨਾਂ ਨੇ AamAadmiParty ਦੇ ਐਮਐਲਏ ਜਿਤਾਏ ਸੀ ਦੋ ਹਜ਼ਾਰ ਬਾਈ 'ਚ। ਉਹਨਾਂ ਨੂੰ ਪੁੱਛ ਲੈਂਦੇ ਕਿ ਭਾਈ, ਜੋ ਤੁਹਾਡੀਆਂ ਆਸਾਂ ਸੀ ਕਿ ਉਸ ਤਰੀਕੇ ਨਾਲ ਇੱਥੇ ਤੁਹਾਡੇ ਇੱਥੇ ਜਿਹੜੇ ਬੁਨਿਆਦੀ ਢਾਂਚੇ 'ਚ ਸੁਧਾਰ ਹੋਣਾ ਸੀ, ਹੋ ਗਿਆ? ਤੁਸੀਂ ਪਿੰਡਾਂ ਵਾਲਿਆਂ ਨੂੰ ਪੁੱਛ ਲਓ। ਤੇ ਇਹ ਤੇ ਗੱਲ ਕੀ ਹੈ ਕਿ ਜਿਹੜੇ ਸ਼ਹਿਰ ਮੌਜੂਦਾ ਨੇ, ਜਿਹੜੇ ਕਸਬੇ ਨੇ, ਪਿੰਡ ਨੇ, ਭਾਈ ਉਹਨਾਂ ਨੂੰ ਤਾਂ ਚੱਜ ਨਾਲ ਸਹੂਲਤਾਂ ਦੇ ਨਹੀਂ ਪਾਏ।
ਜੀ
ਸ਼ਹਿਰਾਂ 'ਚ ਦਸ ਮਿੰਟ ਮੀਂਹ ਪੈ ਜੇ, ਹੜ੍ਹ ਆ ਜਾਂਦੇ ਆ।
ਜੀ
ਉਹ ਮਸਲਾ ਹੱਲ ਨਹੀਂ ਕੀਤਾ, ਤੁਸੀਂ ਨਵੇਂ ਸ਼ਹਿਰ ਵਸਾਉਣ ਤੁਰ ਗਏ ਹੋ।
ਸਰਕਾਰ ਕਹਿੰਦੀ ਅਸੀਂ ਅ, ਜਿਹੜੀਆਂ ਗਰੰਟੀ ਦਿੱਤੀ ਉਹਨਾਂ ਵਿੱਚ ਆਲਮੋਸਟ ਗਰੰਟੀਆਂ ਪੂਰੀਆਂ ਹੋ ਗਈਆਂ ਨੇ, ਇੱਕ ਦੋ ਰਹਿੰਦੀਆਂ, ਉਹ ਵੀ ਰਹਿੰਦੇ ਰਹਿੰਦੇ ਸਮੇਂ 'ਚ ਪੂਰੀਆਂ ਕੀਤੀਆਂ ਜਾਣਗੀਆਂ।
ਕਿਹੜੀ ਗਾਰੰਟੀ ਪੂਰੀ ਹੋਈ ਹੈ? ਸਾਡੀਆਂ ਮਾਵਾਂ ਭੈਣਾਂ ਨੂੰ ਪੈਂਤੀ ਚਾਲੀ ਹਜ਼ਾਰ ਤੇ ਉਹਨਾਂ ਦਾ ਬਕਾਇਆ ਹੋ ਗਿਆ ਜਿਹੜਾ ਇਹਨਾਂ ਨੇ ਦੇਣਾ ਹਜ਼ਾਰ ਰੁਪਏ ਮਹੀਨੇ ਦਾ। ਉਹਦੇ ਬਾਅਦ ਗੱਲ ਕਰਦੇ ਸੀ ਨਸ਼ੇ ਖਤਮ ਕਰਨ ਦੇ, ਅੱਜ ਨਸ਼ਿਆਂ ਦੇ ਕੀ ਹਾਲਾਤ ਹੈ? ਗੱਲ ਕਰਦੇ ਸੀ ਭ੍ਰਸ਼ਟਾਚਾਰ ਖਤਮ ਕਰਨ ਦੇ, ਅੱਜ ਭ੍ਰਸ਼ਟਾਚਾਰ ਦਾ ਕੀ ਹਾਲਾਤ ਹੈ? ਅੱਜ Punjab ਦੀ ਕਾਨੂੰਨ ਵਿਵਸਥਾ ਕੀ ਹੈ? ਇਹ ਤੇ Punjab ਨੂੰ ਇੱਕ ਬਰਬਾਦੀ ਦੇ ਰਾਹ ਤੇ ਇਹਨਾਂ ਨੇ ਤੋਰਤਾ ਹੈ। ਇਹ ਰਾਜਨੀਤਿਕ ਲੜਾਈ ਨਹੀਂ ਹੈ, AamAadmiParty ਦੇ ਖਿਲਾਫ ਦੀ ਲੜਾਈ Punjab ਨੂੰ ਬਚਾਉਣ ਦੀ ਲੜਾਈ ਹੈ।
ਲੱਗਦਾ ਕਿ ਜਿਹੜਾ ਇਹ Land Pooling ਹੈਗੀ ਹੈ, ਵੱਡਾ Punjab ਦਾ ਮੁੱਦਾ ਬਣ ਗਿਆ, Punjab ਪੱਧਰ ਤੇ ਪ੍ਰਦਰਸ਼ਨ ਹੋਣਗੇ ਹੁਣ?
ਬਿਲਕੁਲ ਜੀ, ਤੁਸੀਂ ਦੇਖੋ ਅੱਜ ਇੱਥੇ ਕੀਤਾ ਆ, ਦੋ ਤਿੰਨ ਦਿਨਾਂ 'ਚ ਅਸੀਂ ਬਹੁਤ ਵੱਡਾ ਧਰਨਾ ਮੋਹਾਲੀ ਲਾ ਰਹੇ ਆ ਔਰ ਤਦ ਤੱਕ Congress ਪਾਰਟੀ ਇਹ ਲੜਾਈ ਲੜਦੀ ਰਹੂਗੀ ਜਦ ਤੱਕ ਇਹ ਨੀਤੀ ਨੂੰ AamAadmiParty ਵਾਪਸ ਨਹੀਂ ਲੈ ਲੈਂਦੀ।
ਸੁਣਿਆ ਡਾਕਟਰ ਅਮਰ ਸਿੰਘ ਦੇ ਅ, ਬੇਟੇ ਨੇ, ਕਾਮਿਲ ਅਮਰ ਸਿੰਘ ਹਲਕਾ ਰਾਏਕੋਟ ਤੋਂ ਇੰਚਾਰਜ ਨੇ, ਤਾਂ ਸਿੱਧੇ ਤੌਰ ਤੇ ਕਹਿੰਦੇ ਨੇ ਵੀ ਜਿਹੜਾ ਏਜੰਡਾ ਭਾਰਤੀ ਜਨਤਾ ਪਾਰਟੀ ਦਾ ਸੀ, ਉਹ ਏਜੰਡਾ ਇੱਥੇ AamAadmiParty ਲਾਗੂ ਕਰਦੀ ਨਜ਼ਰ ਆ ਰਹੀ ਹੈ ਤੇ ਵੱਡੇ ਪੱਧਰ ਤੇ ਪ੍ਰਦਰਸ਼ਨ ਹੋਣਗੇ, ਕਿਉਂਕਿ ਇਸ Land Pooling ਦੀ ਜ਼ਰੂਰਤ ਨਹੀਂ ਸੀ, ਸ਼ਹਿਰੀਕਰਨ ਦੀ ਜ਼ਰੂਰਤ ਨਹੀਂ ਸੀ, ਜਿਹੜਾ ਸ਼ਹਿਰੀਕਰਨ ਧੱਕੇ ਨਾਲ AamAadmiParty Punjab ਦੇ ਲੋਕਾਂ ਉੱਤੇ ਥੋਪਣਾ ਚਾਹੁੰਦੀ ਹੈ।
ਜਿਨ੍ਹਾਂ ਨੇ ਅੱਜ ਦੇ ਕਿਸਾਨਾਂ ਨੂੰ ਬਜਾਰਿਆਂ ਤੋਂ ਜ਼ਮੀਨਾਂ ਦੇ ਮਾਲਕ ਬਣਾਇਆ, ਉਹਨਾਂ ਮੁਗਲਾਂ ਤੋਂ ਜ਼ਮੀਨਾਂ ਖੋਹੀਆਂ ਤੇ ਅੱਜ ਜਿਹੜੇ ਅੱਜ ਦੇ ਆ ਮਾਡਰਨ ਮੁਗਲ ਆ ਗਏ ਨੇ, ਉਹਨਾਂ ਨੇ ਸੱਤ ਸੌ ਸਾਲ ਦਾ ਰਾਜ ਪੌਣੇ ਦੋ ਸਾਲ ਚ ਖਤਮ ਕੀਤਾ ਸੀ।
ਮੈਂ ਇੰਦਰਪਾਲ ਸਿੰਘ ਧੁੰਨਾ, ਕੈਮਰਾਮੈਨ ਅਮਰਪਾਲ ਨਾਲ, ਦੇਖਦੇ ਰਹੋ Ramza'n ਨਿਊਜ਼।
ਆ ਹੁਣ ਵੀ ਇੰਨਾ ਕੀ ਸਮਾਂ ਰਹਿੰਦਾ। ਤੇ ਅੱਜ ਉਹ ਬਾਬਾ ਬੰਦਾ ਬਹਾਦਰ।
ਸਤਿ ਸ਼੍ਰੀ ਅਕਾਲ।